ਬਟਾਲਾ ਦੇ ਸਾਈਬਰ ਸੈੱਲ ਦੇ ਵੱਲੋਂ 25 ਲੋਕ ਜਿਨ੍ਹਾਂ ਦੇ ਪੈਸੇ ਦੀ ਸਾਈਬਰ ਠੱਗਾ ਦੇ ਵੱਲੋਂ ਠੱਗੀ ਮਾਰ ਲਈ ਗਈ ਸੀ ਉਹ ਵਾਪਸ ਕਰਵਾਏ ਗਏ ਦੱਸਿਆ ਗਿਆ ਕਿ ਜਿਨ੍ਹਾਂ ਦੇ ਪੈਸੇ ਸਾਈਬਰ ਠੱਗਾ ਦੇ ਵੱਲੋਂ OTP ਦੇ ذریعے ਠੱਗਲੇ ਗਏ ਸਨ ਉਹਨਾਂ ਦੇ ਪੈਸੇ ਵਾਪਸ ਕਰਵਾਏ ਗਏ ਨੇ ਸਾਈਬਰ ਸੈੱਲ ਦੇ ਵਿੱਚ ਜਿਨ੍ਹਾਂ ਨੇ ਆਪਣੀ ਸ਼ਿਕਾਇਤ ਦਰਜ ਕਰਵਾਈ ਸੀ ਉਹਨਾਂ ਨੂੰ ਪੁਲਿਸ ਦੇ ਵੱਲੋਂ ਪੈਸੇ ਵਾਪਸ ਕਰਵਾਏ ਗਏ ਨੇ ਤਾਂ ਗੱਲਬਾਤ ਕਰਦੇ ਹਾਂ ਡੀਐਸਪੀ ਰਾਜੇਸ਼ ਕੱਕੜ ਦਾਏ ਕਹਿੰਦਾ ਹੈ ਕਿ 25 ਲੋਕ ਜਿਨ੍ਹਾਂ ਨੇ ਆਪਣੀ ਸ਼ਿਕਾਇਤ ਸਾਈਬਰ ਸੈੱਲ ਦੇ ਵਿੱਚ ਜਮ੍ਹਾਂ ਕਰਵਾਈ ਉਹਨਾਂ ਦੇ 19 ਲੱਖ ਤੋਂ ਜ਼ਿਆਦਾ ਰੁਪਏ ਵਾਪਸ ਕਰਵਾ ਦਿੱਤੇ ਗਏ ਨੇ ਤਾਂ ਉੱਥੇ ਹੀ ਦੱਸ ਦਈਏ ਕਿ ਡੀਐਸਪੀ ਕੱਕੜ ਦਾਏ ਕਹਿੰਦਾ ਹੈ ਕਿ ਸਾਨੂੰ ਕਿਸੇ ਨੂੰ ਵੀ ਆਪਣੇ ਅਕਾਊਂਟ ਦੀ ਜਾਣਕਾਰੀ ਨਹੀਂ ਦੇਣੀ ਚਾਹੀਦੀ ਨਾ ਹੀ ਕੋਈ OTP ਦੇਣਾ ਤੇ ਜੇਕਰ ਕਿਸੇ ਨਾਲ ਕੋਈ ਠੱਗੀ ਹੋ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਪੁਲਿਸ ਨੂੰ ਸ਼ 15ਵਾਂ ਦਾ ਮੇਰਾ ਨਾਮ ਰੋਹਿਤ ਛਾਲੀ ਹੈ ਕੁਛ ਨਹੀਂ ਕਿਹਾ ਬੰਦੇ ਨੇ ਮੈਨੂੰ ਮੇਰੇ ਕੋ ਕੋਈ ਗੱਡੀ ਦੀ ਬੁਕਿੰਗ ਵਾਸਤੇ ਪੇਮੈਂਟ ਮੰਗਵਾਈ ਤੇ ਮੈਂ ਉਹਨੂੰ ਪੇਮੈਂਟ ਫਾਰਵਰਡ ਕਰਤੀ ਮਤਲਬ ਭੇਜਤੀ ਬਾਇ ਅਕਾਊਂਟ ਤੇ ਜਦੋਂ ਮੈਂ ਉਹਨੂੰ ਗੱਡੀ ਬਾਰੇ ਪੁੱਛਿਆ ਵੀ ਉਹਦਾ ਕਿਦਾਂ ਕੀ ਪ੍ਰੋਸੈਸ ਹੈ ਤੇ ਬਾਅਦ ਚ ਉਹਨੇ ਕਿਹਾ ਵੀ ਕੋਈ ਜਵਾਬ ਨਾ ਦੇ ਫਿਰ ਉਹਨੇ ਆਪਣਾ ਨੰਬਰ ਬੰਦ ਕਰ ਦਿੱਤਾ ਫਿਰ ਮੈਂ ਸਡਨਲੀ ਜਿਹੜਾ 1930 ਤੇ ਕਾਲ ਕਰਤੀ ਤੇ ਪੁਲਿਸ ਨੇ ਜਿਹੜਾ ਵਾ ਉਸ ਚੀਜ਼ ਨੂੰ ਟ੍ਰੇਸ ਕਰਕੇ ਉਸ ਬੰਦੇ ਨੂੰ ਫਾਲੋ ਕਰਕੇ ਤੇ ਜਿਹੜਾ ਮੇਰਾ 30000 ਗਿਆ ਸੀ ਉਸ ਚੋਂ 20000 ਰੁਪਏ ਮੈਨੂੰ ਰਿਫੰਡ ਕਰਾਤਾ ਤੇ ਬੈਲੈਂਸ ਦਾ ਜਿਹੜਾ ਵਾ ਉਹਨਾਂ ਨੇ ਕਿਹਾ ਵੀ ਕਮਿਟਮੈਂਟ ਕਰਵਾਤੀ ਬੰਦੇ ਦੇ ਨਾਲ ਵੀ ਹਾਂ ਤੁਹਾਡੇ ਪੈਸੇ ਬਾਕੀ ਵੀ ਬੈਲੈਂਸ ਆ ਜਣੇ। ਦੇਖੋ ਜੀ ਇਹ ਤਾਂ ਇੱਕ ਸਮਝ ਲਓ ਵੀ ਚਮਤਕਾਰ ਹੈ ਜੀ ਖੂਬ ਜਿੱਗੇ ਪੈਸੇ ਵਾਪਸ ਆਏ ਆ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਵਾ। ਠੀਕ ਆ ਜੀ ਮੈਂ ਪੁਲਿਸ ਦਾ ਬਹੁਤ ਧੰਨਵਾਦੀ ਹਾਂ ਇਸ ਕੰਮ ਲਈ। ਠੀਕ ਹੈ ਤੇ ਔਰ ਜਿਹੜੇ ਲੋਗ ਅਣਜਾਣੇ ਚ ਪੈਸੇ ਸੈਂਡ ਕਰ ਦਿੰਦੇ ਜਾਂ ਓਟੀਪੀ ਭੇਜ ਦਿੰਦੇ ਆ ਉਹਨਾਂ ਨੂੰ ਇੱਕ ਗੁਜਾਰਸ਼ ਆ ਵੀ ਉਹ ਬੜੇ ਧਿਆਨ ਨਾਲ ਆਪਣੇ ਮੋਬਾਈਲ ਨੂੰ ਯੂਜ਼ ਕਰਨ ਤੇ ਬਿਨਾ ਮਤਲਬ ਤੋਂ ਬਿਨਾ ਕਿਸੇ ਕਾਰਨ ਤੋਂ ਇਸ ਚੀਜ਼ ਨੂੰ ਜਿਹੜਾ ਵਾ ਓਟੀਪੀ ਨੂੰ ਜਾਂ ਪੈਸਿਆਂ ਨੂੰ ਨਾ ਭੇਜਣਾ ਇਹ ਅਵੇਅਰਨੈਸ ਚਾਹੀਦੀ ਇਸ ਚੀਜ਼ ਆਪਣੇ ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਜ਼ੁਫੇਰ ਕਾਸਮੀਰ ਆਈਪੀਐਸ ਗੁਰਪ੍ਰਤਾਪ ਸਹੋਤਾ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੇ ਰਹਿਨ ਮਾਹੇਟ ਉਹਨਾਂ ਦੇ ਚੰਦੇ ਇਸ ਤੇ ਐਸਐਚਓ ਸਾਈਬਰ ਤੇ ਉਹਨਾਂ ਦੀ ਟੀਮ ਵੱਲੋਂ ਜਿਵੇਂ ਕਿ ਪਹਿਲਾਂ ਮੋਬਾਈਲ ਬੈਕ ਟੂ ਯੋਰ ਹੈਂਡ ਪ੍ਰੋਗਰਾਮ ਦੀ ਤਰਜ ਤੇ ਇੱਕ ਹੋਰ ਪ੍ਰੋਗਰਾਮ ਮਨੀ ਬੈਕ ਟੂ ਯੋਰ ਅਕਾਊਂਟ ਮਨੀ ਬੈਕ ਮਨੀ ਬੈਕ ਟੂ ਯੋਰ ਮਨੀ ਬੈਕ ਟੂ ਦ ਅਕਾਊਂਟ ਆਫ ਵਿਕਟਮ ਇਹ ਤਹਿਤ ਇੱਕ ਪ੍ਰੋਗਰਾਮ ਨੌਲੈਂਡ ਆ ਗਿਆ ਜਿਸ ਦੇ ਤਹਿਤ ਸਾਈਬਰ ਕ੍ਰਾਈਮ ਕੋ ਉਹ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ ਜਿਵੇਂ ਕਿ ਕੋਈ ਓਟ ਵੀ ਦੇ ਕੇ ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ ਜਾਂ ਕੋਈ ਉਹਨਾਂ ਦੀ ਕੋਈ ਆਨਲਾਈਨ ਧੱਕੀ ਹੋ ਜਾਂਦੀ ਹੈ ਜਾਂ ਜੇ ਕੋਈ ਲਾਰਜ ਲਾਰਜ ਵਾਸ਼ ਹੋ ਕੇ ਜਾਣੇ-ਣੇ ਉਹ ਆਪਣੀ ਮਨੀ ਟ੍ਰਾਂਸਫਰ ਕਰ ਦਿੰਦੇ ਨੇ ਜਾਂ ਕਿਤੇ ਏਟੀਐਮ ਜੁਨਾਂ ਦੀ ਕਈ ਵਾਰੀ ਪੈਸੇ ਸਟਕ ਹੋ ਜਾਂਦੇ ਨੇ ਉਸਦੀ ਕੰਪਲੇਂਟ ਜੋ ਸਾਈਬਰ ਸੈੱਲ ਸਾਈਬਰ ਸਟਾਸ਼ਨਾਂ ਨੂੰ ਮਿਲਣ ਹੁੰਦੀਆਂ ਨੇ ਉਸ ਦੇ ਤਹਿਤ ਥਾਣਾ ਸਾਈਬਰ ਦੀ ਪੁਲਿਸ ਆਪਣੀ ਬਹਿ ਬੜੀ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਐ ਉਹਨਾਂ ਦੀ ਕੰਪਲੇਂਟ ਤੇ ਇਮੀਡੀਏਟ ਐਕਟ ਕਰਦੇ ਹੁੰਆਂ ਪੈਸੇ ਵਾਪਸ ਕਰਾਉਂਦੀ ਹੈ ਜਾਂ ਕੁਝ ਪੈਸੇ ਜਿਹੜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟਸ ਟੱਕ ਹੋਏ ਹੁੰਦੇ ਹਨ ਥਰੂ ਕੋਰਟ ਉਹਨਾਂ ਨੂੰ ਪੈਸੇ ਵਾਪਸ ਕਰਾਏ ਜਾਂਦੇ ਹਨ ਇਸੇ ਤਰ੍ਹਾਂ ਤੇ ਪਿਛਲੀ ਦਿਨਾ ਵਿੱਚ ਪੁਲਿਸ ਸਟੇਸ਼ਨ ਸਾਈਬਰਲੀ ਟੀਮ ਵੱਲੋਂ ਥਾਂ ਕੁਰੀਬ 25 ਐਸੇ ਵਿਅਕਤੀ ਵਿਕਟਮ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਨੇ ਇਹ ਰਕਮ ਲੀਪਰੀ 14 ਲੱਖ ਰੁਪਿਆ ਤੇ ਉਹ ਪੈਸੇ ਜਿਹੜੇ ਜਿਹੜੇ ਦੂਜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟਸ ਪੈਸੇ ਸਟ੍ਰਕ ਹੋ ਗਏ ਸੀ ਉਹਨਾਂ ਦੇ ਥਰੂ ਕੋਰਸ ਪੈਸੇ ਵਾਪਸ ਕਰਾਏ ਐਬਾਊਟ ਬਾਊਟ 4 ਲੱਖ 86000 ਰੁਪਿਆ ਇਸੇ ਤਰ੍ਹਾਂ ਦੋਨੋਂ ਅਮਾਉਂਟ ਜਿਹੜੀਆਂ ਨੇ ਇਹ 19 ਲੱਖ 20000 501 ਰੁਪਏ ਦੀ ਰਕਮ ਹੈ ਜਿਹੜੀ ਕਿ ਪੁਲਿਸ ਸਟੇਸ਼ਨ ਸਾਈਬਰ ਬਟਾਲਾ ਵੱਲੋਂ ਉਹਨਾਂ ਵਿਕਟਮਸ ਨੂੰ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਕਰਾਈ ਗਈ ਹੈ ਮੈਂ ਇਸ ਕਾਰਜ ਤੇ ਇਸ ਕੰਮ ਤੇ ਸਾਨਾ ਸਾਈਬਰ ਦੀ ਟੀਮ ਨੂੰ ਮੁਬਾਰਕ ਦਿੰਦਾ ਹਾਂ ਤੇ ਇਸੇ ਤਰ੍ਹਾਂ ਇਸੇ ਤਹਿਤ ਆਪ ਨੇ ਮਾਧਿਮ ਲਗਾਈਂ ਸਾਰੇ ਹੀ ਜੋ ਪਬਲਿਕ ਹੈਵ ਆਮ ਸਮਾਜ ਹੈ ਉਸ ਨੂੰ ਇੱਕ ਜਾਗਰੂ ਹੋਣ ਦੀ ਅਪੀਲ ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਜਾਣੇ-ਜਾਣੇ ਆਪਣੇ OTP ਕਦੇ ਨਾ ਸ਼ੇਅਰ ਨ ਕਰਨ ਆਪਣੇ ਕਿਸੇ ਵੀ ਜਾਣੇ-ਜਾਣੇ ਜੇਕਰ ਆਪ ਉਹਨਾਂ ਨੂੰ ਕੋਈ ਪੁਲਿਸ ਆਰਮੀ CBI ਆਦਿ ਦਾ ਡਰਾਵਾ ਦੇ ਕੇ ਪੈਸੇ ਦੀ ਮੰਗ ਕਰਦਾ ਹੈ ਤਾਂ ਬਿਲਕੁਲ ਨਾ ਉਹਨਾਂ ਨੂੰ ਪੈਸੇ ਟਰਾਂਸਫਰ ਕਰਨ ਨਾ ਨਾ ਨੂੰ ਪੈਸੇ ਦੇਣ ਜੇਕਰ ਅਗਰ ਇਹੋ ਜੀ ਵੀ ਗੱਲ ਕੋਈ ਉਹਨਾਂ ਸਾਹਮਣੇ ਆਂਦੀ ਹੈ ਤਾਂ ਉਹ ਇਮੀਡੀਏਟਲੀ ਹੈਲਪਲਾਈਨ 1930 ਤੇ ਕੰਪਲੇਟ ਕਰ ਸਕਦੇ ਹਨ ਜਾਂ ਸਿੱਧੇ ਤੌਰ ਤੇ ਥਾਏਵਾਂ ਖਾਣਾ ਸਾਈਬਰ ਵਿਕੋ ਲਾ ਕੇ ਆਪਣੀ ਕੰਪਲੇਨ ਕਰਕੇ ਆਪਣੀ ਇਸ ਮੋਟਕੋਤ ਨਜਾਬ ਰਾਤ ਦਾ ਸਵੇਹਾਨਾ ਇਸੇ ਤਰ੍ਹਾਂ ਹੀ ਜਿਵੇਂ ਕੋਈ ਕੋਰੀਅਰ ਦੇ ਨਾਮ ਤੇ ਪੈਸੇ ਠੱਗੀ ਕਰਦਾ ਹੈ ਜਾਂ ਕੋਈ ਲਿੰਕ ਡਾਊਨਲੋਡ ਕਰਕੇ ਉਹਨਾਂ ਤੋਂ ਪੈਸੇ ਟ੍ਰਾਂਸਫਰ ਜਾਂ ਡਰਾਪਟ ਕਰਦਾ ਹੈ ਇਸੇ ਤਰ੍ਹਾਂ ਕਈ ਠਗੀਆਂ ਆਮ ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਹਨ ਇੱਕ ਕਾਮਨ ਜੀ ਗੱਲ ਹੋ ਗਈ ਹੈ ਆਮ ਜੀ ਕੋ ਸੁਣਦੇ ਜਾਂਦਾ ਹੈ ਕਿ ਸਾਈਬਰ ਥੁਰਨ ਸਭੀ ਹੋ ਗਈ ਇਹ ਇਸੇ ਇੱਕ ਪਹਿਲ ਕਦਮੀ ਨੂੰ ਦਿੰਦੀ ਹੋਈਆਂ ਥਾਣਾ ਸਾਈਬਰ ਵੱਲੋਂ ਇਹ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਬੜੀ ਉਹਨਾਂ ਦਸਾਂ ਨਵਾਂ ਦੀ ਕਮਾਈ ਜਿਹੜੀ ਉਹਨਾਂ ਦੇ ਅਕਾਊਂਟ ਤੇ ਹੈ ਉਹ ਉਹ ਠੱਗ ਜਾਂ ਉਹ ਜਿਹੜੇ ਮੜੀਆਂ ਸਰ ਕੋ ਟ੍ਰਾਂਜ਼ੈਕਟ ਕਰਕੇ ਬਾਕਫੋਨ ਆਪਣੇ ਕਾਊਂਟ ਤੇ ਲੈ ਲੈਂਦੇ ਹਨ ਉਹਨਾਂ ਨੂੰ ਵਾਪਸ ਕਰਵਾ ਕੇ ਬੈਕ ਉਹਨਾਂ ਦੇ ਕਾਊਂਟ ਵਿੱਚ ਦੇਣ ਦਾ ਉਪਰਾਲਾ ਹੈ ਤੇ ਇਸੇ ਤਰ੍ਹਾਂ ਹੀ ਮੈਂ ਫਿਰ ਇਸੇ ਤਰ੍ਹਾਂ ਮੈਂ ਆਪਣੀ ਕੋਲ ਅਪੀਲ ਹੈ ਕਿ ਆਪ ਸਭੀ ਨੂੰ ਜਿਹੜੇ ਕਿ ਕੋਈ ਇਹੋ ਜਿਹੀ ਟ੍ਰਾਂਜ਼ੈਕਟ ਨਾ ਕਰਨ ਤੇ ਉਹਨੀ ਦੀ ਰਿਪੋਰਟ ਕਰਨ ਜਾਂ ਥਾਣਾ ਸਾਈਬਰ ਨੂੰ ਆਪਣੀ ਕੰਪਲੇਟ ਦੇਣ ਤੇ ਇਹੋ ਜਿਹੀ ਠੱਗੀ ਦੇ ਸ਼ਿਕਾਰ ਹੋਣ ਤੋਂ ਬਚਣ ਅਸੀਂ ਪੰਜਾਬ ਤੋਂ ਬਾਅਦ ਪੰਜਾਬ ਦੇ ਬਾਹਰ ਦੇਖੋ ਜਿਹੜੇ ਇਹ ਇਹ ਹੜਾ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਹੁੰਦਾ ਵਾ ਜਦੋਂ ਸਾਡੇ ਕੋਲ ਆਉਂਦੀ ਆ ਮੋਸਟਲੀ ਜਿਹੜੇ ਇਹ ਜਿਹੜੇ ਥੱਗ ਨੇ ਇਹ ਮੋਸਟਲੀ ਆਊਟ ਆਫ ਪੰਜਾਬ ਹੀ ਹੁੰਦੇ ਨੇ ਉਹਨਾਂ ਨੂੰ ਫਿਰ ਉਹਨਾਂ ਨੂੰ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ ਦੌਜ ਕਰਕੇ ਉਹਨਾਂ ਨੂੰ ਵਾਪਸ ਲਈ ਆ ਕੇ ਵਾਪਸ ਕਰਾਇਆ ਜਾਂਦਾ